ਸਿੱਖਾਂ ਦੇ ਘਰੋਂ ਬੇਘਰ ਹੋਇਆ, ਸਿੱਖਾਂ ਨੂੰ ਜਾਨਾਂ ਤੋਂ ਖਤਰਾ ਸੀ, ਸਿੱਖਾਂ ਦੇ ਟਾਇਰ ਪਾ ਪਾ ਕੇ ਸਾੜੇ ਗਏ, ਘਰੋਂ ਬੇਘਰ ਕੀਤਾ ਗਿਆ, ਬਹੁਤ ਕੁਛ ਕੀਤਾ ਉਹਨੇ, ਸਿੱਖਾਂ 'ਤੇ ਜ਼ੁਲਮ ਕੀਤਾ। ਉਸ ਵੇਲੇ ਅਪਾਹਜ ਕਰ ਦਿੱਤਾ ਗਿਆ ਸੀ, ਉਹ ਨਾ ਮਰਿਆਂ 'ਚੋਂ ਨਾ ਜਿਉਂਦਿਆਂ ਵਿੱਚੋਂ ਸੀ। ਅਤੇ ਮੈਨੂੰ ਵੀ ਸੋਟਾਂ ਸੱਟਾਂ ਲਾਈਆਂ ਸੀ, ਡਾਂਗਾਂ ਅੱਗ ਤੋਂ ਚੁੱਕ ਚੁੱਕ ਕੇ ਮਾਰੀਆਂ ਗਈਆਂ। ਦੋ ਤਿੰਨ ਵਾਰੀ ਉਹਨਾਂ ਨੇ ਛੱਤ ਢਾਉਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਮਾ ਇਸ ਤਰ੍ਹਾਂ ਹੀ ਮਾਰ ਦਾਂਗੇ ਇਹਨਾਂ ਨੂੰ ਅਤੇ ਮਰ ਜਾਣਗੇ। ਹੁਣ ਤਾਂ ਮੈਂ ਵੀ ਦਵਾਈਆਂ ਖਾ ਖਾ ਕੇ ਗੁਜ਼ਾਰਾ ਕਰਦੀ ਹਾਂ। ਉਹ ਵੀ ਦਿਮਾਗੀ ਤੌਰ 'ਤੇ ਪਰੇਸ਼ਾਨ ਆ, ਜਿਸ ਵੇਲੇ ਮਰਜ਼ੀ ਉਹ ਬੋਲ ਪੈਂਦਾ ਆ, ਗੁੱਸੇ ਵਿੱਚ ਵੀ ਆ ਜਾਂਦਾ ਹੈ। ਪਰ ਹੁਣ ਮੈਂ ਕੀ ਕਰ ਸਕਦੀ, ਮੈਂ ਤਾਂ ਆਪ ਮਜਬੂਰ ਹਾਂ।
ਮਾਤਾ ਜੀ, ਸਮਾਂ ਜਦੋਂ ਯਾਦ ਆਉਂਦਾ ਉਸ ਵਕਤ ਦਾ, ਕਿੰਨੇ ਕੁ ਲੂੰ ਕੰਡੇ ਖੜੇ ਹੋ ਜਾਂਦੇ ਨੇ?
ਅਜੇ ਤੱਕ ਵੀ ਉਸੇ ਤਰ੍ਹਾਂ ਹੀ ਆਵਾਜ਼ਾਂ ਆਉਂਦੀਆਂ ਆ ਕੰਨਾਂ ਵਿੱਚ ਭਈ ਜਿਸ ਤਰ੍ਹਾਂ ਹੁਣ ਵੀ ਦੰਗੇ ਆ, ਉਸ ਤਰ੍ਹਾਂ ਹੀ ਆਵਾਜ਼ਾਂ ਆਉਂਦੀਆਂ ਆ।
ਹੁਣ ਤੁਹਾਡੇ ਕੋਲ ਕੰਮਕਾਰ ਨਹੀਂ ਹੁੰਦਾ। ਪਹਿਲਾਂ ਤੁਸੀਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ, ਤੇ ਹੁਣ ਫਿਰ ਰੋਜੀ ਰੋਟੀ ਕਿਸ ਤਰ੍ਹਾਂ ਚਲਾਉਂਦੇ ਹੋ? ਘਰ ਦਾ ਕ- ਕੰਮਕਾਰ ਕਿਸ ਤਰ੍ਹਾਂ ਚੱਲਦਾ ਘਰ ਦਾ ਰੋਜੀ ਰੋਟੀ?
ਥੋੜ੍ਹਾ ਬਹੁਤਾ ਚਲੋ ਸਿੱਖ ਭਰਾ ਨੇ ਰਾਸ਼ਨ ਵਗੈਰਾ ਪਾ ਦਿੱਤਾ ਆ ਅਤੇ ਚਲੋ ਥੋੜ੍ਹੀ ਬਹੁਤੀ ਮਦਦ ਕੀਤੀ ਆ, ਪਰ ਇਹ ਆ ਨਾ ਸਾਨੂੰ ਮਕਾਨ ਹੀ ਬਣਾ ਕੇ ਦਿੱਤਾ ਜਾਏ ਜਿਹਦੇ ਨਾਲ ਅਸੀਂ ਆਪਣੀ ਵੀ ਜ਼ਿੰਦਗੀ ਬਸਰ ਕਰ ਸਕੀਏ। ਪੈਸਾ ਤਾਂ ਫਿਰ ਵੀ ਕਈਆਂ ਦੀ ਨਿਗਾਹ 'ਚ ਆ ਜਾਂਦਾ ਆ ਅਤੇ ਉਹ ਪੈਸਾ ਨਿਗਾਹ 'ਚ ਆਇਆ ਜਿਹੜਾ, ਉਹ ਸਭ ਦੀਆਂ ਨਿਗਾਹ 'ਚ ਆਉਂਦਾ ਅਤੇ ਉਹ ਸਾਰੇ ਹਿੱਸੇਦਾਰ ਬਣ ਜਾਂਦੇ ਆ। ਅਤੇ ਸਾਡਾ ਮਕਾਨ ਹੋਏਗਾ ਤਾਂ ਚਲੋ ਬੇਟੇ ਦਾ ਵੀ ਸਹਾਰਾ ਹੋ ਜਾਏਗਾ, ਮੇਰੀ ਵੀ ਜ਼ਿੰਦਗੀ ਚਲੋ ਬੇਫਿਕਰ ਹੋ ਜਾਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਉਸ ਪਰਿਵਾਰ ਦੀਆਂ ਜਿਹੜਾ ਕਿ ਉੱਨੀ ਸੌ ਚੁਰਾਸੀ ਵਿੱਚ ਉੱਜੜ ਕੇ ਪੰਜਾਬ ਆਇਆ ਸੀ, ਕਿਉਂਕਿ ਉਸ ਵਕਤ ਦਿੱਲੀ ਦੇ ਹਾਲਾਤ ਇਸ ਤਰ੍ਹਾਂ ਦੇ ਸੀ ਵੀ ਸਿੱਖਾਂ ਦੇ ਸ਼ਰੇਆਮ ਕਤਲ ਹੋ ਰਹੇ ਸੀ ਅਤੇ ਨਸਲਕੁਸ਼ੀ ਦਾ ਜਿਹੜਾ ਸ਼ਿਕਾਰ ਹੋ ਰਹੇ ਸੀ। ਉਹਨਾਂ ਵਿੱਚੋਂ ਇੱਕ ਪਰਿਵਾਰ ਜਿਹੜਾ ਸੀ ਅ, ਬਲਬੀਰ ਕੌਰ ਅਤੇ ਇਹਨਾਂ ਦੇ ਪਤੀ ਜਿਹੜੇ ਸੁਰਜੀਤ ਸਿੰਘ, ਸਰਦਾਰ ਸੁਰਜੀਤ ਸਿੰਘ, ਤੁਸੀਂ ਦੇਖ ਸਕਦੇ ਹੋ ਹੱਥ ਵਿੱਚ ਆਪਣੇ ਪਤੀ ਦੀ ਫੋਟੋ ਫੜ ਕੇ ਅੱਜ ਵੀ ਕਿਤੇ ਕਿਤੇ ਯਾਦ ਕਰ ਰਹੀ ਹੈ ਇਸ, ਅ, ਉਸ ਹਾਲਾਤ ਨੂੰ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਕਤਾਲੀ ਸਾਲ ਹੋ ਗਏ ਨੇ ਸਮਾਂ ਨੂੰ, ਸੱਜਣ ਕੁਮਾਰ ਨੂੰ ਜਿਹੜੇ ਉਸ ਟਾਈਮ ਦੇ ਮੁੱਖ ਦੋਸ਼ੀ ਸੀ, ਸਜ਼ਾ ਹੋਈ ਹੈ ਉਮਰ ਕੈਦ ਦੀ। ਕੀ ਲੱਗਦਾ ਸਜ਼ਾ ਨਾਲ ਤੁਸੀਂ ਸੰਤੁਸ਼ਟ ਹੋ ਵੀ ਸਜ਼ਾ ਨਾਲ ਉਮਰ ਕੈਦ ਹੋ ਗਈ ਹੈ ਕਾਫੀ ਉਹਨੂੰ?
ਸਜ਼ਾ ਤੋਂ ਤਾਂ ਸੰਤੁਸ਼ਟ ਹਾਂ, ਪਰ ਇਹ ਹੈ ਨਾ ਉਸਨੇ ਵੀ ਬਹੁਤ ਜ਼ੁਲਮ ਕੀਤੇ, ਸਿੱਖਾਂ ਦੇ ਘਰੋਂ ਬੇਘਰ ਹੋਇਆ, ਸਿੱਖਾਂ ਨੂੰ ਜਾਨਾਂ ਤੋਂ ਖਤਰਾ ਸੀ, ਸਿੱਖਾਂ ਦੇ ਟਾਇਰ ਪਾ ਪਾ ਕੇ ਸਾੜੇ ਗਏ, ਘਰੋਂ ਬੇਘਰ ਕੀਤਾ ਗਿਆ, ਬਹੁਤ ਕੁਛ ਕੀਤਾ ਉਹਨੇ, ਸਿੱਖਾਂ 'ਤੇ ਜ਼ੁਲਮ ਕੀਤਾ। ਸਿੱਖ ਅਜੇ ਵੀ ਕਈ ਸਾਡੇ ਵਰਗੇ ਦਰ ਬਦਰ ਦੀਆਂ ਠੋਕਰਾਂ ਖਾ ਰਹੇ ਆ ਅਤੇ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਚਲੋ ਬੇਟੇ ਦਾ ਕੋਈ ਸਹਾਰਾ ਬਣ ਜੇ।
ਅਤੇ ਆਪਣਾ ਗੁਜ਼ਾਰਾ ਕਰ ਲਿਆ।
ਮੈਨੂੰ ਦੱਸੋ ਵੀ ਤੁਹਾਡੇ ਪਤੀ ਨੂੰ ਕੀ ਹੋਇਆ ਸੀ ਉਸ ਵਕਤ? ਦਿੱਲੀ ਦਿੱਲੀ ਵਿੱਚ ਤੁਸੀਂ ਕਿਹੜੇ ਇਲਾਕੇ ਵਿੱਚ ਰਹਿੰਦੇ ਸੀ? ਤੁਸੀਂ ਕੰਮਕਾਰ ਕੀ ਕਰਦੇ ਸੀ? ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ?
ਦਿੱਲੀ 'ਚ ਮੇਰੇ ਘਰ ਵਾਲਾ ਤਾਂ ਕਾਰਪੈਂਟਰ ਦਾ ਕੰਮ ਕਰਦੇ ਸੀ ਅਤੇ ਮੈਂ ਸਕੂਲ ਵਿੱਚ ਗਿਆਨੀ ਪਾਸ ਹਾਂ ਅਤੇ ਟੀਚਰ ਦੀ ਨੌਕਰੀ ਮਿਲੀ ਸੀ, ਪਰ ਇੱਕਦਮ ਸਾਨੂੰ ਉੱਥੋਂ ਆਉਣਾ ਪਿਆ ਅਤੇ ਬੱਚੇ ਵੀ ਰੁਲ ਗਏ। ਇੱਥੇ ਆ ਕੇ ਫਿਰ ਸਾਡੇ ਨਾਲ ਕੋਈ ਇਨਸਾਫ ਨਹੀਂ ਹੋਇਆ, ਸਾਡੇ ਬੱਚੇ ਵੀ ਰੁਲ ਗਏ।
ਤੇ ਮੈਨੂੰ ਇਸ ਉਸ ਵਕਤ ਕੀ ਰੌਲਾ ਕੀ ਪਿਆ ਸੀ, ਕੀ ਰੌਲਾ ਪਿਆ ਸੀ ਤੇ ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ? ਤੁਹਾਡੇ ਪਤੀ ਦੀ ਫਿਰ ਜਾਨ ਕਿਸ ਤਰ੍ਹਾਂ ਗਈ ਉੱਥੇ?
ਪਤੀ ਦੀ ਜਾਨ ਤੇ ਪਿੱਛੋਂ ਪੂਰੇ ਹੋਏ ਆ ਅਤੇ ਇਹ ਆ ਨਾ ਵੀ ਉਸ ਵੇਲੇ ਅਪਾਹਜ ਕਰ ਦਿੱਤਾ ਗਿਆ ਸੀ, ਉਹ ਨਾ ਮਰਿਆਂ 'ਚੋਂ ਨਾ ਜਿਉਂਦਿਆਂ ਵਿੱਚੋਂ ਸੀ ਅਤੇ ਮੈਨੂੰ ਵੀ ਸੋਟਾਂ ਸੱਟਾਂ ਲਾਈਆਂ ਸੀ, ਡਾਂਗਾਂ ਅੱਗ ਤੋਂ ਚੁੱਕ ਚੁੱਕ ਕੇ ਮਾਰੀਆਂ ਗਈਆਂ। ਦੋ ਤਿੰਨ ਵਾਰੀ ਉਹਨਾਂ ਨੇ ਛੱਤ ਢਾਉਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਮਾ ਇਸ ਤਰ੍ਹਾਂ ਹੀ ਮਾਰ ਦਾਂਗੇ ਇਹਨਾਂ ਨੂੰ ਅਤੇ ਮਰ ਜਾਣਗੇ, ਪਰ ਦੋ ਤਿੰਨਾਂ ਜਣੇ ਵਿਚਾਰੇ ਤਰਸਮੰਦ ਸੀ, ਉਹਨਾਂ ਸਾਨੂੰ ਬਚਾ ਲਿਆ ਗਿਆ, ਉਹਨਾਂ ਸਾਨੂੰ ਗੁਰਦੁਆਰੇ ਛੱਡ ਆਏ।
ਤੇ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ, ਫਿਰ ਤੁਹਾਡਾ ਘਰ-ਬਾਰ ਉੱਥੇ ਜਿਹੜਾ ਸੀ ਕਿਸ ਤਰ੍ਹਾਂ ਦਾ ਸੀ, ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰਦੇ ਸੀ ਤੁਸੀਂ ਉੱਥੇ?
ਘਰ ਬਾਰ ਤਾਂ ਠੀਕ ਸੀ, ਪਰ ਇਹ ਨਾ ਉਸ ਵੇਲੇ ਹੁਣ ਆ ਇੱਥੇ ਕਿਰਾਏ ਦਾ ਫਿਕਰ ਆ, ਉੱਥੇ ਕਿਰਾਏ ਦਾ ਸਾਨੂੰ ਕੋਈ ਫਿਕਰ ਨਹੀਂ ਸੀ ਅਤੇ ਆਪਣਾ ਗੁਜ਼ਾਰਾ, ਬੱਚੇ ਪਲਦੇ ਪਏ ਸੀ, ਦੋ ਬੱਚੇ, ਚਲੋ ਅਸੀਂ ਆਰਾਮ ਨਾਲ ਪਾਲ ਲਾਂਗੇ, ਆਰਾਮ ਨਾਲ ਪਾਲ ਲਾਂਗੇ, ਪਰ ਉਹ ਰੱਬ ਨੂੰ ਮਨਜ਼ੂਰ ਨਹੀਂ ਸੀ।
ਪਰ ਕੀ ਲੱਗਦਾ ਨਹੀਂ ਮਾਤਾ ਜੀ, ਉਹ ਦਿੱਲੀ ਉੱਜੜ ਕੇ ਆਏ, ਅੱਜ ਤੱਕ ਉੱਜੜਿਆਂ ਵਾਲਾ ਹਿਸਾਬ ਆ, ਅੱਜ ਤੱਕ ਆਪਣੀ ਛੱਤ ਨਸੀਬ ਨਹੀਂ ਹੋਈ। ਪਤੀ ਜਿਹੜਾ ਸੀ ਉਸ ਵਕਤ ਮੌਤ ਹੋ ਗਈ, ਜਿਹੜਾ ਬੇਟਾ ਸੀ ਉਹਦੀ ਦਿਮਾਗੀ ਹਾਲਾਤ ਖਰਾਬ ਹੋ ਗਏ, ਅੱਜ ਤੱਕ ਉਹਦਾ ਇਲਾਜ ਕਰ ਰਹੇ ਹੋ। ਜਿਸੇ ਤੁਹਾਡਾ ਸਹਾਰਾ ਬਣਨਾ ਸੀ ਪੁੱਤ ਨੇ, ਤੁਸੀਂ ਸਹਾਰਾ ਬਣੇ ਹੋ ਆਪਣੇ ਪੁੱਤ ਦਾ।
ਹੁਣ ਤਾਂ ਮੈਂ ਵੀ ਦਵਾਈਆਂ ਖਾ ਖਾ ਕੇ ਗੁਜ਼ਾਰਾ ਕਰਦੀ ਹਾਂ, ਉਹ ਵੀ ਦਿਮਾਗੀ ਤੌਰ 'ਤੇ ਪਰੇਸ਼ਾਨ ਆ, ਜਿਸ ਵੇਲੇ ਮਰਜ਼ੀ ਉਹ ਬੋਲ ਪੈਂਦਾ ਆ, ਗੁੱਸੇ ਵਿੱਚ ਵੀ ਆ ਜਾਂਦਾ ਹੈ, ਪਰ ਹੁਣ ਮੈਂ ਕੀ ਕਰ ਸਕਦੀ, ਮੈਂ ਤਾਂ ਆਪ ਮਜਬੂਰ ਹਾਂ ਅਤੇ ਆਪਣੀ ਜ਼ਿੰਦਗੀ ਬਹੁਤ ਮੁਸ਼ਕਲ ਨਾਲ ਕੱਟ ਰਹੀ ਹਾਂ ਅਤੇ ਜ ਜੋ ਮਰਜ਼ੀ ਉਹ ਕਹਿ ਦਿੰਦਾ ਗੁੱਸੇ ਵਿੱਚ ਆ ਕੇ।
ਤੇ ਮੈਨੂੰ ਦੱਸੋ ਵੀ ਪਤੀ ਦੇ ਜਾਣ ਤੋਂ ਬਾਅਦ ਘਰ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਤੁਸੀਂ ਕੀਤਾ ਵਾ, ਕਿਸ ਤਰ੍ਹਾਂ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ?
ਮੈਂ ਮਿਹਨਤ ਕਰਦੀ ਰਹੀ ਹਾਂ, ਕੰਮ ਕਾਰ ਕਰਦੀ ਰਹੀ ਕੋਠੀਆਂ ਦੇ ਅਤੇ ਗੁਜ਼ਾਰਾ ਕਰਦੀ ਸੀ। ਹੁਣ ਤਾਂ ਮੈਂ ਮਿਹਨਤ ਵੀ ਨਹੀਂ ਕਰਦੀ ਅਤੇ ਨਾ ਹੀ ਮੈਥੋਂ ਵੀ ਕ ਕਿਰਾਏ ਦਾ ਮੈਨੂੰ ਮੁਸ਼ਕਲ ਹੋ ਗਿਆ ਆ ਵੀ ਕਿਰਾਇਆ ਅਸੀਂ ਕਿੱਥੋਂ ਕੱਢਾਂਗੇ, ਅਤੇ ਘਰ ਦੀ ਛੱਤ ਵੀ ਨਹੀਂ ਹੈਗੀ। ਜੇ ਮਿਹਰਬਾਨੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਏ ਅਤੇ ਘਰ ਕੋਈ ਪਲਾਟ ਮਕਾਨ ਦਿੱਤਾ ਜਾਏ ਅਤੇ ਅਸੀਂ ਆਪਣਾ ਗੁਜ਼ਰ ਕਰ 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 ਸਕੀਏ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਕੀ ਹਾਲਾਤ ਨੇ। ਅੱਸੀ ਸਾਲ ਹੋ ਅੱਸੀ ਸਾਲਾਂ ਮਾਤਾ ਦੀ ਉਮਰ ਹੋ ਚੁੱਕੀ ਆ, ਅੱਜ ਤੱਕ ਮਾਤਾ ਨੂੰ ਛੱਤ ਤੱਕ ਆਪਣੀ ਨਸੀਬ ਨਹੀਂ ਹੋਈ। ਇਕਤਾਲੀ ਸਾਲ ਦਾ ਸਮਾਂ ਹੋ ਚੁੱਕਿਆ ਵਾ, ਅੱਜ ਤੱਕ ਇਨਸਾਫ ਮਿਲਿਆ? ਜੇਕਰ ਉਮਰ ਕੈਦ ਦੀ ਸਜ਼ਾ ਹੋਈ ਆ ਸੱਜਣ ਕੁਮਾਰ ਨੂੰ, ਉਸ ਟਾਈਮ ਦੇ ਮੁੱਖ ਦੋਸ਼ੀ ਨੂੰ, ਪਰ ਪਰਿਵਾਰ ਦਾ ਕਹਿਣਾ ਵੀ ਇੰਨੀ ਸਜ਼ਾ ਦੇ ਨਾਲ ਖੁਸ਼ ਨਾ ਖੁਸ਼ ਨੇ, ਫਾਂਸੀ ਸਜ਼ਾ ਹੋਣੀ ਚਾਹੀਦੀ ਸੀ, ਕਿਉਂਕਿ ਪਰਿਵਾਰ ਦਾ ਉੱਜੜੇ ਹਾਲਾਤ ਨੇ, ਅੱਜ ਤੱਕ ਪਰਿਵਾਰ ਨੂੰ ਕੋਈ ਸਹਾਰਾ ਨਹੀਂ ਮਿਲਿਆ। ਤੁਸੀਂ ਦੇਖ ਸਕਦੇ ਹੋ ਮਾਤਾ ਆਪਣੇ ਪਤੀ ਦੀ ਫੋਟੋ ਫੜ ਕੇ ਅੱਜ ਵੀ ਯਾਦ ਕਰਦੀ ਉਸ ਵਕਤ ਦੀ। ਮਾਤਾ ਜੀ, ਸਮਾਂ ਜਦੋਂ ਯਾਦ ਆਉਂਦਾ ਉਸ ਵਕਤ ਦਾ, ਕਿੰਨੇ ਕੁ ਲੋਕ ਖੰਡੇ ਖੜੇ ਹੋ ਜਾਂਦੇ ਨੇ?
ਬਥੇਰਾ, ਅਜੇ ਤੱਕ ਵੀ ਉਸੇ ਤਰ੍ਹਾਂ ਹੀ ਆਵਾਜ਼ਾਂ ਆਉਂਦੀਆਂ ਆ ਕੰਨਾਂ ਵਿੱਚ ਭਈ ਜਿਸ ਤਰ੍ਹਾਂ ਹੁਣ ਵੀ ਦੰਗੇ ਆ, ਉਸ ਤਰ੍ਹਾਂ ਹੀ ਆਵਾਜ਼ਾਂ ਆਉਂਦੀਆਂ ਆ ਅਤੇ ਕਿੰਨਾ ਹਜੂਮ ਸੀ ਅਤੇ ਪਰ ਕੀ ਕੀਤਾ ਜਾਏ, ਉਹ ਜੋ ਉਦੋਂ ਹੋ ਗਿਆ ਆ, ਉਦੋਂ ਬਹੁਤ ਹੀ ਅੱਤਿਆਚਾਰ ਹੋ ਰਹੇ ਸੀ, ਸਮਾਂ ਹੀ ਬਹੁਤ ਖਰਾਬ ਸੀ।
ਕੀ ਲੱਗਦਾ ਨਹੀਂ ਤੁਹਾਡੇ ਅੱਗੇ ਹੋਰ ਵੀ ਕਈ ਪਰਿਵਾਰ ਨੇ ਜਿਹਦੇ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਕਈ ਇਨਸਾਫ ਉਡੀਕਦੇ ਉਡੀਕਦੇ ਜਿਹੜੇ ਨੇ ਇਸ ਦੁਨੀਆ ਤੋਂ ਚਲੇ ਗਏ ਨੇ?
ਹਾਂ, ਤੇ ਉਹ ਤਾਂ ਦੁਨੀਆ ਤੋਂ ਜਦੋਂ ਟਾਈਮ ਆਇਆ ਸਭ ਨੇ ਚਲੇ ਹੀ ਜਾਣਾ ਆ, ਪਰ ਸੁੱਖ ਦਾ ਜਾਵੇ ਬੰਦਾ ਤਾਂ ਠੀਕ ਹੈ, ਨਹੀਂ ਤਾਂ ਦੁਖੀ ਬੰਦਾ ਜਾਵੇ ਤਾਂ ਉਹਨਾਂ ਉਹਦਾ ਪਿੱਛੇ ਹੀ ਧਿਆਨ ਹੋਣਾ ਆ ਵੀ ਮੇਰੇ ਬੱਚੇ ਕਿਸ ਤਰ੍ਹਾਂ ਹੋਣਗੇ। ਅਤੇ ਇਨਸਾਫ ਮਿਲੇ ਤਾਂ ਵਧੀਆ ਇਨਸਾਫ ਦਿੱਤਾ ਜਾਏ, ਸਾਡੀ ਮਦਦ ਕੀਤੀ ਜਾਏ, ਮੇਰੀ ਤਾਂ ਇਹੋ ਹੀ ਪੁਕਾਰ ਆ।
ਤੇ ਮੈਨੂੰ ਦੱਸੋ ਮਾਤਾ ਜੀ, ਅਸੀਂ ਦੇਖਿਆ ਤੁਹਾਡੀ ਉਮਰ ਅੱਸੀ ਸਾਲ ਦੇ ਕਰੀਬ ਹੋ ਚੁੱਕੀ ਆ, ਹੁਣ ਤੁਹਾਡੇ ਕੋਲ ਕੰਮਕਾਰ ਨਹੀਂ ਹੁੰਦਾ। ਪਹਿਲਾਂ ਤੁਸੀਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ, ਤੇ ਹੁਣ ਫਿਰ ਰੋਜੀ ਰੋਟੀ ਕਿਸ ਤਰ੍ਹਾਂ ਚਲਾਉਂਦੇ ਹੋ? ਘਰ ਦਾ ਕ- ਕੰਮਕਾਰ ਕਿਸ ਤਰ੍ਹਾਂ ਚੱਲਦਾ ਘਰ ਦਾ ਰੋਜੀ ਰੋਟੀ?
ਹੁਣ ਤਾਂ ਇਹ ਨਾ ਥੋੜ੍ਹਾ ਬਹੁਤਾ ਚਲੋ ਸਿੱਖ ਭਰਾ ਨੇ ਰਾਸ਼ਨ ਵਗੈਰਾ ਪਾ ਦਿੱਤਾ ਆ ਅਤੇ ਮਦਦ ਕਰ ਰਾਸ਼ਨ ਪਾ ਦਿੱਤਾ ਆ ਅਤੇ ਚਲੋ ਥੋੜ੍ਹੀ ਬਹੁਤੀ ਮਦਦ ਕੀਤੀ ਆ, ਪਰ ਇਹ ਹੈ ਨਾ ਸਾਨੂੰ ਮਕਾਨ ਹੀ ਬਣਾ ਕੇ ਦਿੱਤਾ ਜਾਏ ਜਿਹਦੇ ਨਾਲ ਅਸੀਂ ਆਪਣੀ ਵੀ ਜ਼ਿੰਦਗੀ ਬਸਰ ਕਰ ਸਕੀਏ।
ਮੈਨੂੰ ਦੱਸੋ ਮਾਤਾ ਜੀ, ਤੁਹਾਡੀ ਕੋਈ ਪੈਨਸ਼ਨ ਵਗੈਰਾ ਲੱਗੀ ਆ ਕੋਈ ਚੁਰਾਸੀ ਟਾਈਮ ਦੀ? ਕੋਈ ਤੁਹਾਨੂੰ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਤੁਹਾਨੂੰ ਅੱਜ ਤੱਕ?
ਸਰਕਾਰ ਵੱਲੋਂ ਸਹੂਲਤ ਮਿਲੀ ਸੀ ਅਤੇ ਉਹ ਬੇਟੀ ਦਾ ਵਿਆਹ ਕਰ ਦਿੱਤਾ, ਪਿੱਛੋਂ ਦੋ ਲੱਖ ਮਿਲਿਆ ਸੀ ਅਤੇ ਉਹ ਬੇਟਾ ਬਿਮਾਰ ਹੋ ਗਿਆ, ਕੁਛ ਉਹਦੇ 'ਤੇ ਵਰਤਿਆ ਗਿਆ ਅਤੇ ਇਹ ਨਾ ਬੁਢਾਪਾ ਪੈਨਸ਼ਨ ਲੱਗੀ ਆ।
ਕੋਈ ਪੈਨਸ਼ਨ ਲੱਗੀ ਤੁਹਾਡੀ? ਨਹੀਂ, ਚੁਰਾਸੀ ਦੇ ਪਰਿਵਾਰਾਂ ਦੀ ਕੋਈ ਪੈਨਸ਼ਨ ਹੁੰਦੀ ਹੈ ਕੋਈ, ਉਹ ਨਹੀਂ ਲੱਗੀ ਤੁਹਾਡੀ ਕੋਈ?
ਸਾਡਾ ਕਾਰਡ ਹੀ ਕੈਂਸਲ ਕਰ ਦਿੱਤਾ ਗਿਆ ਅਤੇ ਪੈਨਸ਼ਨ ਕਿੱਥੋਂ ਲੱਗਣੀ ਸੀ? ਅਤੇ ਹੁਣ ਪੰਦਰਾਂ ਸੌ ਸਰਕਾਰ ਦੇ ਰਹੀ ਆ। ਅਤੇ
ਕੀ ਲੱਗਦਾ ਪੰਦਰਾਂ ਸੌ ਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਵਾ, ਪਰਿਵਾਰ ਦਾ ਪਾਲਣ ਪੋਸ਼ਣ ਹੋ ਜਾਂਦਾ, ਮੁੰਡੇ ਦੀ ਦਵਾਈਆਂ ਦਾ ਖਰਚਾ ਹੋ ਜਾਂਦਾ ਵਾ?
ਪਰ ਇਹ ਨਾ ਗੁਜ਼ਾਰਾ ਚਲੋ ਥੋੜ੍ਹੀ ਬਹੁਤੀ ਦਵਾਈ ਦਾਰੂ ਕਰ ਲਈਦੀ ਆਪਣੀ, ਚਲੋ ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ। ਚਲੋ ਇੰਨਾ ਵੀ ਸਰਕਾਰ ਨੇ ਬੜਾ ਸੋਚਿਆ ਆ ਵੀ ਜ਼ਿੰਦਗੀ ਦਵਾਈ ਦਾਰੂ ਕਰ ਲੈ ਲਈਦਾ ਅਤੇ ਆਪਣਾ ਗੁਜ਼ਾਰਾ ਕਰ ਲਈਦਾ ਆ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ, ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ, ਕੀ ਕਿਸ ਤਰ੍ਹਾਂ ਦਾ ਇਨਸਾਫ ਹੋਣਾ ਚਾਹੀਦਾ ਤੁਹਾਡਾ?
ਮੰਗ ਇਹ ਕਰਦੀ ਹਾਂ ਵੀ ਮੈਨੂੰ ਸਾਨੂੰ ਮਕਾਨ ਹੀ ਕੋਈ ਮਦਦ ਕਰਕੇ ਦਿੱਤਾ ਜਾਏ, ਜਿਹਦੇ ਨਾਲ ਅਸੀਂ ਆਪਣਾ ਗੁਜ਼ਾਰਾ ਕਰ ਸਕੀਏ। ਪੈਸਾ ਤਾਂ ਫਿਰ ਵੀ ਕਈਆਂ ਦੀ ਨਿਗਾਹ 'ਚ ਆ ਜਾਂਦਾ ਹੈ ਅਤੇ ਉਹ ਪੈਸਾ ਨਿਗਾਹ 'ਚ ਆਇਆ ਜਿਹੜਾ, ਉਹ ਸਭ ਦੀਆਂ ਨਿਗਾਹ 'ਚ ਆਉਂਦਾ ਅਤੇ ਉਹ ਸਾਰੇ ਹਿੱਸੇਦਾਰ ਬਣ ਜਾਂਦੇ ਆ। ਅਤੇ ਸਾਡਾ ਮਕਾਨ ਹੋਏਗਾ ਤਾਂ ਚਲੋ ਬੇਟੇ ਦਾ ਵੀ ਸਹਾਰਾ ਹੋ ਜਾਏਗਾ, ਮੇਰੀ ਵੀ ਜ਼ਿੰਦਗੀ ਚਲੋ ਬੇਫਿਕਰ ਹੋ ਜਾਏਗੀ। ਅਤੇ ਮੈਂ ਤਾਂ ਇਹੋ ਹੀ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਲਬੀਰ ਕੌਰ, ਜਿਹੜੇ ਕਿ ਮਾਤਾ ਜੀ ਨੇ ਉੱਨੀ ਸੌ ਚੁਰਾਸੀ ਦੇ, ਜਿਨ੍ਹਾਂ ਦੇ ਪਰਿਵਾਰ ਦੇ ਸਰਦਾਰ ਸੰਜੀਤ ਸਿੰਘ ਇਹਨਾਂ ਦੇ ਪਤੀ ਦੀ ਉਸ ਵਕਤ ਮੌਤ ਹੋ ਜਾਂਦੀ ਆ ਅਤੇ ਇਹ ਦਿੱਲੀ ਤੋਂ ਉੱਜੜ ਕੇ ਇਹ ਪੰਜਾਬ ਆ ਜਾਂਦੇ ਨੇ ਗੁਰੂ ਨਗਰੀ ਅੰਮ੍ਰਿਤਸਰ ਵਿੱਚ, ਅਤੇ ਇਕਤਾਲੀ ਸਾਲਾਂ ਬਾਅਦ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਆ। ਪਰ ਹਜੇ ਵੀ ਪਰਿਵਾਰ ਦਾ ਕਹਿਣਾ ਵੀ ਇਹ ਸਜ਼ਾ ਜਿਹੜੀ ਬਹੁਤ ਘੱਟ ਆ, ਕਿਉਂਕਿ ਉਮਰ ਅੱਸੀ ਸਾਲ ਦੇ ਕਰੀਬ ਸੱਜਣ ਕੁਮਾਰ ਦੀ ਹੋ ਚੱਲੀ ਆ, ਸਾਰੀ ਉਮਰ ਉਹਨੇ ਜਿਹੜੀ ਬਤੀਤ ਕਰਤੀ ਆ। ਇਹ ਪਰਿਵਾਰਾਂ ਦਾ ਕਹਿਣਾ ਵੀ ਉਸ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਸੀ, ਕਿਉਂਕਿ ਦਿੱਲੀ ਉੱਜੜ ਕੇ ਆਏ ਨੇ ਪਰਿਵਾਰ, ਅਜੇ ਤੱਕ ਇਹ ਪਰਿਵਾਰ ਉੱਜੜਨ ਵਰਗੇ ਨੇ, ਕਿਉਂਕਿ ਇਹਨਾਂ ਦੀ ਆਪਣੀ ਛੱਤ ਤੱਕ ਨਸੀਬ ਨਹੀਂ ਹੋਈ। ਅੱਜ ਵੀ ਇਹ ਕਿਰਾਇਆਂ ਦੇ ਮਕਾਨਾਂ ਦੇ ਵਿੱਚ ਰਹਿ ਰਹੇ ਨੇ ਅਤੇ ਅੱਸੀ ਸਾਲ ਦੀ ਮਾਤਾ ਬਲਬੀਰ ਕੌਰ ਦੀ ਮਾ- ਉਮਰ ਹੋ ਚੁੱਕੀ ਆ ਅਤੇ ਦਿੱਲੀ ਵਿੱਚ ਜਿਹੜਾ ਕਿ ਇਹ ਗਾਇਨੀ ਦੀ, ਪੰਜਾਬੀ ਦੀ ਜਿਹੜੀ ਕਿ ਇਹ ਅਧਿਆਪਕ ਸੀ ਅਤੇ ਉਸ ਤੋਂ ਬਾਅਦ ਜਦੋਂ ਇੱਥੇ ਆਉਂਦੇ ਨੇ ਪੰਜਾਬ ਵਿੱਚ, ਅੰਮ੍ਰਿਤਸਰ ਆਉਂਦੇ ਨੇ, ਉਸ ਤੋਂ ਬਾਅਦ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਇਸ ਕਰਕੇ ਪੰਜਾਬੀਓ, ਵੱਧ ਚੜ੍ਹ ਕੇ ਇਸ ਪਰਿਵਾਰ ਦਾ ਸਾਥ ਦਿਓ ਤਾਂ ਜੋ ਕਿ ਇਸ ਪਰਿਵਾਰ ਦੀ ਜਿਹੜੀ ਕਿ ਮਦਦ ਕਰੀਏ, ਤਾਂ ਜੋ ਕਿ ਇਹਨਾਂ ਦਾ ਕੋਈ ਸਹਾਰਾ ਬਣ ਸਕੀਏ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।